ਬਜ਼ੁਰਗ ਮਰੀਜ਼ ਨਾਲ ਹੋਈ ਬਦਸਲੂਕੀ ਦੇ ਮਾਮਲੇ ਨੇ ਹੁਣ ਨਵਾਂ ਰੁਖ ਅਖਤਿਆਰ ਕਰ ਲਿਆ ਜਿੱਥੇ ਪਹਿਲਾਂ ਨਰਸਿੰਗ ਸਟਾਫ ਉੱਤੇ ਉਂਗਲੀਆਂ ਚੱਕੀਆਂ ਜਾ ਰਹੀਆਂ ਸੀ ਹੁਣ ਨਰਸਿੰਗ ਯੂਨੀਅਨ ਨੇ ਪਰਿਵਾਰ ਉੱਤੇ ਹੀ ਗੰਭੀਰ aarop ਲਗਾ ਦਿੱਤੇ ਨੇ ਯੂਨੀਅਨ ਆਦੇਦਾਰਾਂ ਅਨੁਸਾਰ ਮਰੀਜ਼ ਦੀਆਂ ਧੀਆਂ ਨੇ ਨਰਸ ਨਾਲ ਬਤਮੀਜ਼ੀ ਕੀਤੀ ਸੀ ਉਹਨਾਂ ਦੀ ਹੱਥੋਪਾਈ ਵੀ ਹੋਈ ਸੀ ਜਿਸ ਦੇ ਕਾਰਨ ਨਰਸ ਬੇਹੋਸ਼ ਹੋ ਗਈ ਸੀ मामले ਤੋਂ ਬਾਅਦ ਬਜ਼ੁਰਗ ਮਾਤਾ ਨੂੰ ਮੁਰ ਹਸਪਤਾਲ ਵਿੱਚ ਦਾਖਲ ਕਰਵਾ ਲਿਆ ਗਿਆ ਹੈ ਪਰਿਵਾਰ ਦੇ ਵੱਲੋਂ ਆਪਣਾ ਪੱਖ ਰੱਖਦਿਆਂ ਮੀਡੀਆ ਸਾਹਮਣੇ ਕਿਹਾ ਗਿਆ ਹੈ ਕਿ ਉਹ ਸਿਰਫ ਇਲਾਜ ਦੀ ਹੀ ਮੰਗ ਕਰ ਰਹੇ ਨੇ ਨਰਸਿੰਗ ਸਟਾਫ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਕਿਹਾ ਹੈ ਕਿ ਦੋਸ਼ੀ ਪਰਿਵਾਰ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੇਰੀ ਮੰਮੀ ਆਏ ਸੀ ਬਟੇ ਮਦਰ ਕੋਲੇ ਅਮ ਬਟਾ ਲੈਣ ਡਾਲੀ ਚੱਕ ਪਿੰਡ ਮੇਰੇ ਮੰਮੀ ਨੂੰ ਉੱਥੇ ਆਣ ਤੋਂ ਬਾਅਦ ਹਾਰਟ ਅਟੈਕ ਹੋ ਗਿਆ ਤबीयत ਜਿਆਦਾ ਖਰਾਬ ਹੋ ਗਈ ਤਾਂ ਮੇਰੀ ਵੱਡੀ ਸਿਸਟਰ ਨੇ ਇੱਥੇ ਅਮ੍ਰਿਤਸਰ ਗੁਰਨਾਨਨ ਹਸਪੀਟਲ 'ਚ ਐਡਮਿਟ ਕਰਵਾਇਆ ਸੀ ਉਹਨਾਂ ਨੂੰ ਪਰਸੋਂ ਪਰਸੋਂ ਸਵੇਰੇ ਲੈ ਕੇ ਆਏ ਸੀਗੇ ਤੇ ਮੰਮੀ ਹਾਰਟ ਅਟੈਕ ਆਇਆ ਸੀ ਪਰਸੋਂ ਦੀ ਕਹਿੰਦੇ ਸੀ ਮੈਨੂੰ ਪਿਸ਼ਾਬ ਆਇਆ ਨਾਲ ਹੀ ਪਾ ਦੋ ਮੇਰੇ ਨਾਲ ਹੀ ਪਾ ਦੋ ਪਰਸੋਂ ਦਾ ਸਾਰਾ ਦਿਨ ਲੰਗ ਗਿਆ ਸੀ ਮੈਂ ਕੱਲ ਸਵੇਰੇ ਆਈ ਸੀਗੀ ਤੇ ਕੱਲ ਦਾ ਅੱਧਾ ਦਿਨ ਲੰਗ ਗਿਆ ਸੀ ਅਸੀਂ ਕਹਿੰਦੇ ਪਾਈਪ ਪਾ ਦਿਓ ਮੈਡਮ ਪਾਈਪ ਪਾ ਦਿਓ ਉਹਨਾਂ ਨੇ ਕੱਲ ਦੁਪਹਿਰੇ ਪਾਈਪ ਪਾਈ ਡੇਢ ਦਿਨ ਲੰਗ ਗਿਆ ਪਿਸ਼ਾਬ ਨੂੰ ਇੱਕ ਵਾਰ ਤਾਂ ਵਿੱਚ ਵੀ ਨਿਕਲ ਗਿਆ ਫਿਰ ਉਸ ਤੋਂ ਬਾਅਦ ਮੰਮੀ ਦੀ ਡ੍ਰਿਪ ਬੰਦ ਹੋ ਗਈ ਮੰਮੀ ਦਾ ਹੱਥ ਸੁੱਜ ਗਿਆ ਮੰਮੀ ਨੂੰ ਬੁਖਾਰ ਚੜ ਗਿਆ ਦਰਦਿਤ ਮਾਰੇ ਅਸੀਂ ਪਿੱਛੇ ਪਿੱਛੇ ਫਿਰ ਜਾਂਦੇ ਸੀ ਮੈਮ ਆ ਡ੍ਰਿਪ ਪਾੜ ਦਿਓ ਮੰਮੀ ਦੇ ਆ ਡ੍ਰਿਪ ਪਾੜ ਦਿਓ ਉਹਨਾਂ ਨੇ ਨਹੀਂ ਸੁਣੀ ਦਰਵਾਜਾ ਬੰਦ ਕੀਤਾ ਆਪਣਾ ਅੰਦਰ ਏਸੀ ਵਾਲ ਰੂਮ 'ਚ ਆਪਣਾ ਫੋਨ ਚਲਾਣ ਲੱਗ ਕੇ ਬੈਠੇ ਮੈਂ ਦਰਵਾਜਾ ਖੋਲ ਕੇ ਲੋਕ ਕਰਕੇ ਅੰਦਰ ਗਈ ਮੈਂ ਮੈਮ ਤਾਰ ਦਿਓ ਡ੍ਰਿਪ ਆ ਜਾਓ ਕੰਜੇ ਤੁਹਾਡੀ ਹਿੰਮਤ ਕਿੱਦਾਂ ਹੋਈ ਇਦਾਂ ਅੰਦਰ ਅਫਰਨ ਤੁਹਾਨੂੰ ਤੇ ਕਹਿਣ ਦੀ ਵੀ ਆਜੋ ਸਾਡਾ ਕੰਮ ਅਸੀਂ ਆਪ ਨਾ ਕਰਾਂਗੇ ਤੇ ਤੁਹਾਨੂੰ ਕੋਈ ਮਤਲਬ ਨਹੀਂ ਉਹ ਮੇਰੇ ਨਾਲ ਬਹਿਸ ਵਿਲਜਾਈ ਕਰਨ ਲੱਗੀ ਤੇ ਮੇਰੇ ਭੈਣ ਨੇ ਵੀਡੀਓ ਬਣਾਇਆ ਵੀ ਪਤਮੀ ਜੀ ਨਾਲ ਗੱਲ ਕਰ ਰਹੇ ਨੇ ਇਹ ਤਾਂ ਉਹਨਾਂ ਨੇ ਦੇਖਿਆ ਵੀ ਸਾਡੀ ਵੀਡੀਓ ਬਣਾ ਰਹੇ ਨੇ ਉਹਨਾਂ ਨੇ ਨਾ ਵੀਡੀਓ ਫੋਨ ਦੇ ਤੇ ਛੱਪਾ ਮਾਰ ਕੇ ਫੋਨ ਖੋਸਿਆ ਤੇ ਮੇਰੇ ਭੈਣ ਨੂੰ ਥੱਪੜ ਮਾਰਿਆ ਥੱਪੜ ਮਾਰੇ ਤਾਂ ਸਾਡੀ ਉੱਥੇ ਹੱਤਾਂ ਪਾਈ ਹੋਈ ਉਹਨਾਂ ਨੇ ਥੱਪੜ ਤੋਂ ਉੱਪਰ ਮਾਰਿਆ ਤੇ ਅਸੀਂ ਆਪਣੀ ਮਦਰ ਨੂੰ ਲੈ ਗਏ ਤਾਂ ਉਹਨਾਂ ਨੇ ਕੋਈ ਟ੍ਰੀਟਮੈਂਟ ਨਹੀਂ ਕੀਤਾ ਸਾਡੀ ਮਦਰ ਦਾ। ਬਾਹਰ ਕੱਢਤਾ। ਹਾਂਜੀ ਸਾਨੂੰ ਬਾਹਰ ਕੱਢਤਾ। ਕਹਿੰਦੇ ਆਪਣੀ ਜਿੱਥੇ ਮਰਜ਼ੀ ਲੈ ਕੇ ਜਾਓ ਆਪਣੀ ਮਦਰ ਨੂੰ। ਇਹਨੇ ਕੀ ਕੀਤਾ ਬਾਹਰ ਨਿਕਲੇ। ਬਾਹਰ ਨਿਕਲ ਕੇ ਜੀ ਅਸੀਂ ਆਪਣਾ ਜਿਹੜਾ ਅਸੀਂ 20000 ਰੁਪਏ ਲੈ ਕੇ ਆਏ ਸੀਗੇ ਉਹ ਸਾਡੇ ਲੱਗ ਚੁੱਕੇ ਅਸੀਂ ਸਾਡੇ ਕੋਲ ਕੋਈ ਪੈਸੇ ਨਹੀਂ ਸੀ ਅਸੀਂ ਉੱਥੇ ਸੜਕ ਤੇ ਲੈ ਕੇ ਬੈਠੇ ਸੀਗੇ ਆਪਣੀ ਮਦਰ ਦਾ ਲੱਗਾ ਕਿਸ ਚੀਜ਼ ਦਾ ਮਦਰ ਦਾ। ਸਾਡੇ ਪੈਸੇ ਦਵਾਈਆਂ ਤੇ ਲੱਗਿਆ। ਇੱਕ ਦਵਾਈ। ਇੱਕ ਇੱਕ ਦਵਾਈ ਇੰਨੀ ਮਹਿੰਗੀ ਤੇ ਉੱਪਰ ਆਂਦੇ ਨੇ ਆ 200 ਦੇ ਤੋਂ 400 ਦੇ ਤੋਂ ਤੁਹਾਡਾ ਟੈਸਟ ਹੋ ਰਿਹਾ ਨੇ ਸਾਨੂੰ ਨਾ ਉਸ ਕੋਈ ਟੈਸਟ ਦਾ ਕੋਈ ਬਿੱਲ ਦਿੱਤਾ ਜਾ ਰਿਹਾ ਨਾ ਕੋਈ ਕੁਛ ਆਂਦੇ ਨੇ ਪੈਸੇ ਲੈ ਜਾਂਦੇ ਨੇ ਸਾਡੇ 20000 ਡੇਢ ਦਿਨ ਚ ਲੱਗ ਚੁੱਕਿਆ ਸੀ ਸਾਡੇ ਕੋਲ ਕੋਈ ਪੈਸਾ ਨਹੀਂ ਸੀਗਾ ਫਿਰ ਅਸੀਂ ਬਾਹਰ ਲੈ ਕੇ ਬੈਠ ਗਏ ਮਦਰ ਨੂੰ ਉੱਥੇ ਲੋਕ ਇਕੱਠੇ ਹੋਏ মিডিਆ ਦੇ ਲਗਾਓ মিডিਆ ਆਏ ਸਾਰੇ ਉੱਥੇ ਸਾਰੇ ਨੇ ਸਪੋਰਟ ਕੀਤਾ মিডিਆ ਦੇ ਤਹਿਤ ਸਾਡੀ ਗੱਲ ਸਾਰੇ ਤੱਕ ਗਈ ਉਸ ਤੋਂ ਬਾਅਦ ਉਹਨਾਂ ਨੂੰ ਵੀ ਹਾਂ মিডিਆ ਵਿੱਚ ਗੱਲ ਚੱਲੀ ਗਈ ਤੇ ਉਹ ਆਏ ਰਾਤ ਨੂੰ ਪੁਲਿਸ ਹੁਸਤਰਾਏ ਤੋਂ ਮੀਡੀਆ ਨਾਲ ਉਹ ਡਾਕਟਰ ਆਏ ਮੰਮੀ ਨੂੰ ਆਏ ਸੀ ਉਹ ਚ ਐਡਮਿਟ ਕੀਤਾ ਉਹਨਾਂ ਨੇ ਉਸ ਬਾਅਦ ਉਸ ਤੋਂ ਪਹਿਲਾਂ ਤਾਂ ਕੋਈ ਇਲਾਜ ਨਹੀਂ ਚੱਲ ਰਿਹਾ ਸੀਗਾ ਕੀ ਹੈ ਕਿ ਉਹ ਏਡੀ ਵੱਡੀ ਗੱਲ ਹੈ ਦੇਖੋ ਜੇ ਹਰ ਮਦਦਦ ਨਾਲ ਆਏਗਾ ਫੇਰ ਇਲਾਜ ਹੋਏਗਾ ਤਾਂ ਲੱਗਦਾ ਸਰਕਾਰ ਤਾਂ ਆਹੀ ਪੁੱਛ ਸਾਡੀ ਆਮ ਆਦਮੀ ਜਾਹੀ ਪੁੱਛ ਗਰੀਬੰਦੀ ਦੀ ਵੀ ਕਰਾਸੀ ਹੈ ਐਦੀ ਧੱਕੇ ਖਾਣੇ ਨੇ ਐਦੀ ਜਿਹੋ ਡਾਟ ਡਾਟ ਨੂੰ ਵੀ ਹਸਪਤਾਲਾ ਚ ਐਦੀ ਇਲਾਜ ਹੋਣਾ ਵਾ ਸਾਰੇ ਦੇ ਪਿੱਛੇ ਪਿੱਛੇ ਵੀਰ ਕੇ ਫੇਰ ਵੀ ਸਾਡਾ ਕੁਝ ਨਹੀਂ ਹੁੰਦਾ ਸਾਡੇ ਸਾਰੇ ਜਿਹੜੇ ਪੈਸਾ ਅਸੀਂ ਲੈ ਕੇ ਆਨੇ ਥੋੜਾ ਬੋਤਾ ਉਹ ਵੀ ਲੱਗ ਜਾਂਦਾ ਸਾਡੀ ਕੋਈ ਸੁਮਾਈ ਨਹੀਂ ਹੁੰਦੀ ਉਸ ਤੋਂ ਬਾਅਦ ਜਦੋਂ ਗੱਲ بگੜ ਜਾਂਦੀ ਆ ਜਾਂ ਮੈਂ 4-5 ਘੰਟੇ ਸੜਕ ਤੇ ਲੈ ਕੇ ਮੇਰੀ ਮਦਰ ਨੂੰ ਬੈਠੀ ਰਹੀ ਆ ਉਸ ਟਾਈਮ ਉਹਨਾਂ ਨੂੰ ਕੁਝ ਵੀ ਹੋ ਸਕਦਾ ਸੀ ਹਸਪਤਾਲ ਤੇ ਨਾ ਤਾਂ ਕੋਈ ਬੰਦਾ ਹੈ ਕੋਈ ਆਦਮੀ ਕੋਈ ਕੁਝ ਨਹੀਂ ਆਇਆ ਉੱਥੇ ਮੀਡੀਆ ਦੀ ਮਦਦ ਨਾਲ ਬੜੇ ਬੜੇ ਇਕੱਠੇ ਹੋ ਕੇ ਆ ਜਾਂਦੇ ਸੀ ਨਹੀਂ ਨਹੀਂ ਸਰ ਕੋਈ ਨਹੀਂ ਆਇਆ ਮੇਰੀਆਂ ਆਣ ਤੋਂ ਬਾਅਦ ਆਏ ਨੇ ਸਾਰੇ ਭੈਣਾਂ ਸਰ ਅਸੀਂ ਅਸੀਂ ਤਿੰਨ ਭੈਣਾਂ ਹੀ ਸੀ ਉੱਥੇ ਹੋਰ ਆਮ ਲੋਕ ਖੜੇ ਸੀ ਕਿ ਸਭ ਨੇ ਮੀਡੀਆ ਨਾਲ ਸਾਥ ਦਿੱਤਾ ਮੀਡੀਆ ਦੀ ਮਦਦ ਨਾਲ ਰਾਤ ਨੂੰ 5 ਘੰਟੇ ਬੈਠਣ ਤੋਂ ਬਾਅਦ ਡਾਕਟਰ ਆਏ ਨੇ ਤਾਂ ਮੇਰੀ ਮੰਮੀ ਦਾ ਟ੍ਰੀਟਮੈਂਟ ਚਾਲੂ ਹੋਇਆ ਵਾ ਕਿਤੇ ਮਿਸ ਬਹਿਬ ਤੁਸੀਂ ਕੀਤਾ ਤੁਹਾਡੇ ਦੇ ਮਾਮਲਾ ਦਰਜ ਕਰਾਣਾ ਪਊਗਾ ਹਾਂਜੀ ਡਾਕਟਰ ਕਹਿੰਦੇ ਮਾਮਲਾ ਦਰਜ ਕਰਾਉਣਾ ਤੁਹਾਡੇ ਤੇ ਤੁਸੀਂ ਮਿਸ ਬਹਿਬ ਕੀਤਾ ਮਾਮਲਾ ਦਰਜ ਹੈ ਹਉ ਇਹ ਜਮਾ ਤੁਹਾਡੇ ਤੇ ਸਾਰੇ ਤੋਂ ਬਸ ਸਾਡੇ ਗਰੀਬਾਂ ਦੇ ਉੱਤੇ ਮਾਮਲਾ ਦਰਜ ਹੁੰਦਾ ਬਸ ਹੱਤਾਂ ਪਈ ਸਾਡੇ ਨਾਲ ਹੁੰਕੇ ਮਾਰ ਪਟਾਈ ਸਾਡੇ ਨਾਲ ਹੁੰਦੀਆਂ ਮਰੀਜ਼ ਦਾ ਸਾਡੇ ਦਾ ਇਲਾਜ ਨਹੀਂ ਹੁੰਦਾ ਉਸ ਤੋਂ ਬਾਅਦ ਸਾਡੇ ਉੱਤੇ ਕੰਪਲੀਟਾ ਦਰਦ ਹੁੰਦੀਆਂ ਨੇ ਉਹ ਹੀ ਅਮੀਰ ਗਰੀਬ ਸਾਰੇ ਇੱਥੇ ਭੇਜਦਾ ਅਮੀਰ ਸਭ ਕੁਝ ਕਰ ਸਕਦਾ ਗਰੀਬ ਕੁਝ ਵੀ ਨਹੀਂ ਕਰ ਸਕਦਾ ਪੰਜਾਬ ਸਰਕਾਰ ਤੋਂ ਇਹੀ ਉਮੀਦ ਹੈ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਤੇ ਕਾਰਵਾਈ ਸਾਡੇ ਤਰਫੋਂ ਵੀ ਕੀਤੀ ਜਾਵੇ ਅੱਜ ਦੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ ਸਾਡੇ ਅੱਜ ਦੇ ਐਜੀਟੇਸ਼ਨ ਨੂੰ ਲੈ ਕੇ ਹੈ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਗੱਲ ਦੀ ਖਬਰ ਮੀਡੀਆ ਤੇ ਚੱਲ ਰਹੀ ਹੈ ਕਿ ਸਟਾਫ ਵੱਲੋਂ ਸ਼ਾਇਦ ਜਿਹੜਾ ਆ ਉਹ ਪੇਸ਼ੈਂਟ ਦੇ ਰਿਲੇਟਿਵਸ ਦੇ ਨਾਲ ਮਿਸਬੀਹ ਕੀਤਾ ਗਿਆ ਪਰ ਇਹਦੀ ਸੱਚਾਈ ਜਿਹੜੀ ਉਹ ਉਹ ਨਹੀਂ ਹੈ ਜੋ ਕੱਲ ਤੱਕ ਤੁਸੀਂ ਦੇਖੀ ਸੀ ਜੀ ਅਸਲ ਦੇ ਵਿੱਚ ਜਿਹੜੀ ਸਾਡੀ ਸਟਾਫ ਉਸ ਵਕਤ ਮੈਡੀਸਨ 3 ਨੰਬਰ ਵਾਰਡ ਦੇ ਵਿੱਚ ਤਾਇਨਾਤ ਸੀਗੀ ਆਪਣੇ ਮਰੀਜ਼ਾਂ ਦੀ ਡੇਲੀ ਦੀ ਤਰ੍ਹਾਂ ਸੇਵਾ ਕਰ ਰਹੀ ਸੀਗੀ ਤੇ ਇੱਕ ਮਰੀਜ਼ ਦੇ ਰਿਲੇਟਿਵਸ ਵੱਲੋਂ ਉਹਨੂੰ ਅਸਲ 'ਚ ਬੁਲਾਇਆ ਗਿਆ ਔਰ ਉਹਨੂੰ ਕਿਹਾ ਕੁਝ ਮਰੀਜ਼ ਦੀ ਕੰਪਲੇਂਟ ਦੇ ਬਾਰੇ ਦੇ ਵਿੱਚ ਸੱਦਿਆ ਗਿਆ ਤੇ ਜਦੋਂ ਮੌਕਾ ਦੇਖਣ ਗਈ ਵੀ ਕੀ ਕੰਪਲੇਂਟ ਹੈ ਤੇ ਉਹਨਾਂ ਨੇ ਸਟਾਫ ਨੇ ਇੱਕ ਜਸਟ ਫਾਰ ਵੈਰੀਫਿਕੇਸ਼ਨ ਉਹਨੇ ਪੁੱਛਿਆ ਕਿ ਬੈੱਡ ਨੰਬਰ ਕਿਹੜਾ ਹੈ ਜੀ ਤੁਹਾਡੇ ਮਰੀਜ਼ ਦਾ ਤੇ ਮਰੀਜ਼ ਦੀ ਜਿਹੜੇ ਰਿਲੇਟਿਵ ਸੀਗੇ ਨਾਲ ਉਹਨਾਂ ਨੇ ਬਹੁਤ ਰਬਿਸ਼ ਲੈਂਗੁਏਜ ਦੇ ਵਿੱਚ ਉਹਨੂੰ ਕਿਹਾ ਵੀ ਤੂੰ ਅੰਨੀ ਆ ਤੈਨੂੰ ਐਨਕਾਂ ਲੱਗੀਆਂ ਦੋ ਹੋਰ ਲਾਲਾ ਨਹੀਂ ਦਿਖਦਾ ਤੇ ਤੇ ਇਸ ਤਰ੍ਹਾਂ ਦੇ ਨਾਲ ਮਤਲਬ ਕਰਕੇ ਉਹਨੂੰ ਪ੍ਰੋਵੋਕ ਕੀਤਾ ਗਿਆ ਵੀ ਉਹ ਅੱਗੋਂ ਗੁਜਰ ਰਫ ਲੈਂਗੁਏਜ ਬੋਲੇ ਬਟ ਫਿਰ ਵੀ ਸਟਾਫ ਨੇ ਉਹਨੂੰ ਇਹੀ ਕਿਹਾ ਕਿ ਤੁਸੀਂ ਇਦਾਂ ਕਿਦਾਂ ਬੋਲ ਰਹੇ ਹੋ ਵੀ ਮੈਂ ਤੁਹਾਨੂੰ ਜਸਟ ਬੈਡ ਨੰਬਰ ਹੀ ਪੁੱਛਿਆ ਹੈ ਕਿ ਕਿਹੜਾ ਹੈ ਮੈਂ ਤਾਂ ਕਿ ਮੈਂ ਦੇਖ ਸਕਾਂ ਤੁਹਾਡਾ ਮਰੀਜ਼ ਜਾ ਕੇ ਤੇ ਉਹ ਇਹ ਇਹ ਸਭ ਦੇ ਚੱਲਦੇ ਉਹਨਾਂ ਦੇ ਵਿੱਚੋਂ ਇੱਕ ਜੋ ਸਾਨੂੰ ਮਤਲਬ ਪਤਾ ਚੱਲਿਆ ਹੈ ਮੌਕੇ ਤੋਂ ਉਹਨਾਂ ਨੂੰ ਉੱਥੇ ਪਤਾ ਚੱਲਿਆ ਕਿ ਉਹਨਾਂ ਨੇ ਇੱਕ ਉਹਨਾਂ ਦੇ ਇੱਕ ਰਿਲੇਟਿਵ ਨੇ ਫੋਨ ਕੱਢ ਕੇ ਤੇ ਵੀਡੀਓਗ੍ਰਾਫੀ ਕਰਨੀ ਸ਼ੁਰੂ ਕੀਤੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਜੋ ਸਟਾਫ ਦੀ ਤੇ ਉਹ ਜਿਹੜੇ ਰਿਲੇਟਿਵ ਸੀਗੇ ਉਹਨੂੰ ਕੁਝ ਕਹਿ ਰਹੇ ਸੀ ਇਦਾਂ ਕਰ ਲਾ ਇਦਾਂ ਕਰ ਲਾ ਉਹ ਸਟਾਫ ਨੇ ਉਹਨਾਂ ਨੂੰ ਜਸਟ ਇੰਨਾ ਕਿਹਾ ਵੀ ਮੈਂ ਬੱਚੀ ਨਹੀਂ ਹਾਂ ਮੈਂ ਟ੍ਰੇਨਡ ਸਟਾਫ ਹਾਂ ਮੈਨੂੰ ਤੁਹਾਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ ਆ ਤੁਸੀਂ ਆਪਣੀ ਬਸ ਪ੍ਰੋਬਲਮ ਦੱਸੋ ਕੀ ਹੈ ਤੇ ਉਹਦੇ ਵਿੱਚ ਉਹਨਾਂ ਨੇ ਜਦੋਂ ਵੀਡੀਓਗ੍ਰਾਫੀ ਦਾ ਸਟਾਫ ਵੱਲੋਂ ਵਿਰੋਧ ਕੀਤਾ ਗਿਆ ਤੇ ਉਹਨੇ ਮਤਲਬ ਕਿ ਉਹਨਾਂ ਦੇ ਰਿਲੇਟਿਵ ਜਿਹੜੇ ਕਿ ਮਹਿਲਾ ਨਾਲ ਤਿੰਨ ਚਾਰ ਰਿਲੇਟਿਵ ਸੀਗੇ ਉਹਨਾਂ ਨੇ ਉਸ ਸਟਾਫ ਨੂੰ ਜਿਹੜਾ ਆ ਉਹ ਹੱਥਪਾਈ ਕਰਨੀ ਸ਼ੁਰੂ ਕਰ ਦਿੱਤੀ ਉਹ ਮਤਲਬ ਕਿ ਉਹਨੂੰ ਕੁੱਟਣਾ ਸ਼ੁਰੂ ਕੀਤਾ ਔਰ ਬੁਰੀ ਤਰ੍ਹਾਂ ਦੇ ਨਾਲ ਉਹਦੇ ਜਿਹੜੇ ਆ ਸਕਿਨ ਦੇ ਉੱਤੇ ਮਤਲਬ ਕਿ ਉਹਨੂੰ ਰਫਲੀ ਹੈਂਡਲ ਕਰਕੇ ਉਹਨੂੰ ਜਿਹੜਾ ਆ ਉਹ ਇੰਜਰਡ ਕੀਤਾ ਉਹ ਸਟਾਫ ਇੰਨੇ ਸਦਮੇ ਦੇ ਵਿੱਚ ਗਈ ਉਸ ਟਾਈਮ ਤੇ ਵੀ ਉਹ ਹੋਸ਼ ਦੇ ਵਿੱਚ ਨਹੀਂ ਸੀ ਬੇਹੋਸ਼ ਹੋ ਗਈ ਸੀ ਕੁੜੀ ਉਹਨੂੰ ਉਸੇ ਟਾਈਮ ਜਿਹੜਾ ਆ ਹਸਪੀਟਲਾਈਜ਼ ਸਾਨੂੰ ਕਰਨਾ ਪਿਆ ਦੂਜੇ ਬੋਰਡ ਦੇ ਵਿੱਚ ਔਰ ਉਹਦੀ ਹਾਲਤ ਜਿਹੜੀ ਅਜੇ ਵੀ ਜ਼ਿਆਦਾ ਸਟੇਬਲ ਨਹੀਂ ਹੈ ਉਹ ਬਿਆਨ ਦੇਣ ਦੇ ਵੀ ਕਿਸੇ ਮਤਲਬ ਕਿ ਉਹ ਦਿਹਾੜਤ ਚ ਨਹੀਂ ਹੈ ਤੇ ਇਸ ਟਾਈਮ ਉਹ ਪ੍ਰੋਪਰ ਸਦਮੇ ਦੇ ਵਿੱਚ ਆ ਉਹ ਕਹਿ ਰਹੀ ਹੈ ਕਿ ਮਤਲਬ ਮੈਂ ਜਿੱਦਾਂ ਸਟ੍ਰੈਸ ਲੈ ਗਈ ਆ ਪੂਰੀ ਵੀ ਮੇਰੀ ਵੀਡੀਓ ਉਹਨਾਂ ਨੇ ਬਣਾ ਕੇ ਵਾਇਰਲ ਕਰ ਦਿੱਤੀ ਹੈ ਜੋ ਵੀ ਆ ਜਦ ਕੀ ਗੱਲ ਦੇ ਵਿੱਚ ਐਡਾ ਕੁਝ ਖਾਸ ਐ ਨਹੀਂ ਸੀ ਇਹ ਤਾਂ ਡੇਲੀ ਮਤਲਬ ਹਸਪਤਾਲ ਦੇ ਵਿੱਚ ਇੱਕ ਦੂਜੇ ਦੇ ਨਾਲ ਮਤਲਬ ਵੀ ਵਿਚਰਦੇ ਆ ਥੋੜਾ ਸਰ ਹੈ ਕਿਉਂ ਇਸ ਤਰ੍ਹਾਂ ਡੇਲੀ ਜਿੱਥੇ ਗੱਲ ਦੇ ਵਿੱਚ ਡੇਲੀ ਐਸਾ ਹੁੰਦਾ ਨਹੀਂ ਡੇਲੀ ਇਸ ਤਰ੍ਹਾਂ ਨਹੀਂ ਹੁੰਦਾ ਸਰ ਮੈਂ ਕਹਿ ਰਿਹਾ ਵੀ ਜਿੱਦਾਂ ਇਦਾਂ ਹੋ ਗਿਆ ਮੰਨ ਲਓ ਤੇ ਉਹਦੇ ਵਿੱਚ ਕੋਈ ਮਤਲਬ ਐਡਾ ਵੱਡਾ ਕੋਈ ਕਾਰਨ ਨਹੀਂ ਸੀਗਾ ਇਹਦੇ ਵਿੱਚ ਝਗੜਾ ਹੋਣ ਪਿੱਛੇ ਤੇ ਬਸ ਇੱਕ ਹੀ ਜਿਹੜੇ ਰਿਲੇਟਿਵ ਸੀਗੇ ਪੇਸ਼ੈਂਟ ਦੇ ਨਾਲ ਉਹਨਾਂ ਨੇ ਉਸ ਕੁੜੀ ਨੂੰ ਇਨਸਿਸਟ ਕਰ ਦਿੱਤਾ ਇਸ ਜੀਤੇ ਪ੍ਰਵੋਕ ਕੀਤਾ ਕਿ ਉਹ ਕੁਝ ਰਫ ਬੋਲੇ ਅਪ ਤੇ ਉਹ ਖੁਦ ਉਹਦੇ ਨਾਲ ਬਹੁਤ ਰਫ ਲੈਂਗੁਏਜ ਦੇ ਵਿੱਚ ਗੱਲ ਕਰ ਰਹੇ ਸੀਗੇ ਜੋ ਸਾਨੂੰ ਜਾਣਕਾਰੀ ਅਜੇ ਤੱਕ ਮਿਲੀ ਨਹੀਂ ਉਹ ਕਿੱਥੇ ਨੇ ਤੇ ਜਿਹੜੀ ਨਰਸ ਤੁਹਾਡੇ ਕਿਨੇ ਉੱਥੇ ਨੇ ਐਸ ਤਰ੍ਹਾਂ ਅ ਇਸ ਵਕਤ ਜਿਹੜੇ ਪੇਸ਼ੈਂਟ ਸੀਗੇ ਉਸ ਟਾਈਮ 에 ਇਸੇ ਹੀ ਬੋਰਡ ਨੰਬਰ 3 ਮੈਡੀਸਨ 3 ਦੇ ਵਿੱਚ ਸੀਗਾ ਔਰ ਜਦੋਂ ਮਤਲਬ ਇਹ ਸਾਰੀ ਘਟਨਾ ਹੋਈ ਉਹਨਾਂ ਨੂੰ ਰਿਲੇਟਿਵਸ ਨੂੰ ਪਤਾ ਚੱਲਿਆ ਕਿ ਅਸੀਂ ਮਤਲਬ ਕੁਝ ਹੱਦ ਤੋਂ ਜ਼ਿਆਦਾ ਮਤਲਬ ਕੀ ਕਰ ਚੁੱਕੇ ਹਾਂ ਉਹ ਖੁਦ ਹੀ ਆਪਣੇ ਮਰੀਜ਼ ਨੂੰ ਲੈ ਕੇ ਤੋਂ ਹਸਪਤਾਲ ਬੋਰਡ ਦੇ ਵਿੱਚੋਂ ਪਹਿਲਾਂ ਬਾਹਰ ਚਲੇ ਗਏ ਬਾਹਰ ਜਾ ਕੇ ਆਨੂੰ ਨਹੀਂ ਪਤਾ ਉਹਨਾਂ ਨੇ ਸ਼ਾਇਦ ਸੜਕ ਦੇ ਵਿੱਚ ਜਾ ਕੇ ਕੁਝ ਆਪਣੇ ਪੇਸ਼ੈਂਟ ਨੂੰ ਪਾਇਆ ਜਾਂ ਜਿੱਦਾਂ ਵੀ ਹੈ ਤੇ ਬਾਅਦ ਦੇ ਵਿੱਚ ਉਹ ਖੁਦ ਹੀ ਫੇਰ ਮਰੀਜ਼ ਨੂੰ ਲੈ ਕੇ ਜਿਹੜੇ ਹਸਪਤਾਲ ਦੇ ਵਿੱਚ ਆਏ ਆ ਪਰ ਅਸੀਂ ਦੇਖੋ ਅਸੀਂ ਤਾਂ ਕਮਿਟਮੈਂਟ ਹੀ ਇਸੇ ਚੀਜ਼ ਦੀ ਹੈ ਸਾਡੀ ਕਿ ਅਸੀਂ ਨਰਸ ਦੀ ਹਾਲਤ ਅਜੇ ਬਹੁਤ ਜ਼ਿਆਦਾ ਸਟੇਬਲ ਨਹੀਂ ਹੈ। ਮਤਲਬ ਬਿਆਨ ਵਗੈਰਾ ਉਹਨਾਂ ਨੇ ਚਲੋ ਪੁਲਿਸ ਨੂੰ ਦਿੱਤੇ ਆ ਬਟ ਮਤਲਬ ਅਜੇ ਉਹ ਵੀਡੀਓ ਬਿਆਨ ਵਗੈਰਾ ਦੇਣ ਦੇ ਵਾਸਤੇ ਸਾਡੀ ਜੀ ਇੱਕ ਤਾਂ ਮੰਗ ਇਹੀ ਹੈ ਕਿ ਹਸਪਤਾਲ ਦੇ ਜਿਹੜਾ ਸਟਾਫ ਆ ਇਹਨਾਂ ਨੂੰ ਮਤਲਬ ਅਸੀਂ ਲੋਕ ਸੇਵਾ ਵਾਸਤੇ ਇੱਥੇ ਅਪਾਇੰਟ ਹੋਏ ਆਂ ਔਰ ਅਸੀਂ ਆਪਣੇ ਫਰਜ਼ਾਂ ਤੋਂ ਨਹੀਂ ਭੱਜਦੇ। ਅਸੀਂ ਸਾਰਾ ਕੁਝ ਕਰਨ ਵਾਸਤੇ ਜਿਹੜਾ ਆ ਲੋਕਾਂ ਦੀ ਸੇਵਾ ਵਾਸਤੇ ਜਿਹੜੇ ਤਤਪਰ ਆ ਅਸੀਂ ਆਪਣੀ ਜੋ ਅਸੀਂ ਸੌਂਖਾ ਕੇ ਆਏ ਆ ਉਹਦੇ ਨਾਲ ਪੂਰੇ ਪੂਰੇ ਜਿਹੜੇ ਉਹਦੇ ਨਾਲ ਕੰਪਲਾਈ ਕਰਦੇ ਆ ਬਟ ਇਹਦਾ ਮਤਲਬ ਇਹ ਨਹੀਂ ਆ ਕਿ ਲੋਕ ਜਿਹੜੇ ਆ ਉਹ ਮਤਲਬ ਕਿ ਇਸ ਤਰ੍ਹਾਂ ਦੀ ਰਫ ਲੈਂਗੁਏਜ ਸਾਡੇ ਨਾਲ ਯੂਜ਼ ਕਰਨ ਤੇ ਸਾਡੀ ਕੋਈ ਰਿਸਪੈਕਟ ਹੀ ਨਹੀਂ ਆ ਸਮਾਜ ਦੇ ਵਿੱਚ ਅਸੀਂ ਵੀ ਸਮਾਜ ਦਾ ਹੀ ਇੱਕ ਹਿੱਸਾ ਆ ਔਰ ਇਹ ਬਹੁਤ ਮਤਲਬ ਗਲਤ ਹਰਕਤ ਹੈ ਜਿਹੜੀ ਵੀ ਰਿਲੇਟਿਵਸ ਨੇ ਕੀਤੀ ਆ ਸਾਡਾ ਆਪਣੇ ਪੇਸ਼ੈਂਟਸ ਦੇ ਨਾਲ ਬੜਾ ਅੱਛਾ ਰਿਲੇਸ਼ਨ ਵੀ ਹੈ ਸਰਵ ਦੀ ਕੰਮ ਕਰਦੇ ਆ ਕਾਰਵਾਈ ਦੀ ਮੰਗ ਵੀ ਕਰਦੇ ਹਾਂ ਜੀ ਬਿਲਕੁਲ ਅਸੀਂ ਆਪਣੇ ਪ੍ਰਸ਼ਾਸ ਹਸਪਤਾਲ ਦੇ ਵਿੱਚ ਪ੍ਰੋਪਰ ਜਿਹੜਾ ਸਕਿਉਰਿਟੀ ਦਾ ਇੰਤਜ਼ਾਮ ਹੋਣਾ ਚਾਹੀਦਾ ਖਾਸ ਤੌਰ ਤੇ ਜਿੱਥੇ ਮਹਿਲਾ ਸਟਾਫ ਜ਼ਿਆਦਾ ਕੰਮ ਕਰਦੇ ਹਨ ਹੁਣ ਇਹਦੇ ਵਿੱਚ ਦੇਖੋ ਦੇਖਣ ਚਾਹੀਏ ਕਿ ਉਸ ਵਕਤ ਵੀ ਸਕਿਉਰਿਟੀ ਦਾ ਕੋਈ ਪ੍ਰੋਪਰ ਸਰਕਾਰ ਵੱਲੋਂ ਇੰਤਜ਼ਾਮ ਨਹੀਂ ਹੈ ਤੇ ਇਨੇ ਰੈਲੇਟਿਵ ਇੱਕੋ ਵਾਰੀ ਟੁੱਟ ਪਏ ਸਾਡੇ ਸਟਾਫ ਦੇ ਉੱਪਰ ਤੇ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਸਹਿਮ ਦੇ ਵਿੱਚ ਸਟਾਫ ਵਾਸਤੇ ਪ੍ਰੋਪਰ ਸਰਵਿਸਿਜ਼ ਆਪਣੀਆਂ ਮਹੱਇਆ ਕਰਨਾ ਪੋਸੀਬਲ ਨਹੀਂ ਹੈ